ਦੇ ਨਾਲ ਸਾਡੇ ਗਵਾਂਢ ਤੋਂ ਆਂਟੀ ਜੀ ਮਾਤਾ ਚਰਨਜੀਤ ਕੌਰ ਜੀ ਉਮਰ 50 ਸਾਲ ਸੀਗੇ ਅਸੀਂ ਰਸਤੇ ਵਿੱਚੋਂ ਦਵਾਈ ਲੈਣਦੇ ਆਉਂਦੇ ਸੀ ਰਸਤੇ ਵਿੱਚ ਚਾਈਨਾ ਡੋਰ ਨੇ ਉਹਨਾਂ ਦੇ ਪੈਰ ਕੱਟ ਦਿੱਤੇ ਤਾਂ ਜਿਸ ਨਾਲ ਬਹੁਤ ਜ਼ਿਆਦਾ ਬਲੱਡ ਆ ਰਿਹਾ ਕਿਰਪਾ ਕਰਕੇ ਬੇਨਤੀ ਹੈ ਕਿ ਚਾਈਨਾ ਡੋਰ ਨੂੰ ਬੰਦ ਕੀਤਾ ਜਾਵੇ ਸਖਤੀ ਨਾਲ ਬੰਦ ਕੀਤਾ ਜਾਵੇ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਥੈਂਕ ਯੂ ਸਾਡੇ ਗਵਾਂਢੀ ਨੇ ਹੋਇਆ ਕੀ ਉਹਨਾਂ ਨੂੰ ਹੋਇਆ ਰਸਤੇ 'ਚ ਆ ਰਹੀ ਸੀ ਰਾਇਲ ਕੈਸਲੇ ਕੋਲ ਜਿਹੜੀ ਜੋ ਡੋਰ ਆ ਓਰਡੀਨਰ ਪੈਰਾਪਲੇਟਿਕ ਅੱਛਾ ਹੈ ਪੈਰਾਪਲੇਟਿਕ ਕਰਕੇ ਉਹਨੇ ਕਾਫੀ ਮਤਲਬ ਨੁਕਸਾਨ ਪਾਇਆ ਤੇ ਕਿੱਥੋਂ ਕਿੱਥੇ ਜਾ ਰਹੇ ਸੀਗੇ ਇਹ ਕਟਾਣੀ ਤੋਂ ਸੁਨਾਰੇ ਨੂੰ ਆ ਰਹੇ ਸੀਗੇ ਤੇ ਰਹਿੰਦੇ ਕਿੱਥੇ ਨੇ ਰਹਿੰਦੇ ਸਮਰਾਲੇ ਜਾਂ ਦਰਸ਼ਨਾਗਰ ਤੇ ਕਿੰਨੀ ਕੁ ਉਮਰ ਹੈ ਇਹਨਾਂ ਦੀ ਉਮਰ ਹੋਊਗੀ 60 ਸਾਲ ਤੋਂ ਉੱਪਰ ਹੈ ਕਿੰਨੇ ਕਿੱਥੇ ਲੱਗੀ ਤੇ ਡੋਰ ਕਿੱਥੇ ਵੱਡਾ ਡੋਰ ਡੋਰ ਨੇ ਪੈਰ ਪੈਰਾਂ ਦੇ ਦੋਹਾਂ ਪੈਰਾਂ ਤੋਂ ਤੇ ਨਾਲ ਕੌਣ ਸੀ ਉਸ ਨਾਲ ਸਾਡੇ ਮੇਰੀ ਮਾ ਨੋ ਰಾಣੀ ਸੀ ਕਿ ਚੀਤੇ ਸੀਗੇ ਉਹ ਆਪਣੇ ਐਕਟਵਾ ਤੇ ਹੁਣ ਹਸਪਤਲ ਲੈ ਕੇ ਆਏ ਹਾਂ ਪੁਲਿਸ ਕੋਤਲਾ ਕੀਤੀ ਨਹੀਂ ਕੋਈ ਇਤਰਾ ਨਹੀਂ ਉਸਦੀ ਹਾਲੇ ਡੋਰ ਕਿਹੜੀ ਸੀ ਡੋਰ ਤਾਂ ਚਾਈਨਾ ਡੋਰ ਸੀ ਹਾਂ ਕਾਸ਼ ਕੇ ਡੋਰ ਸੀ ਇੱਕ ਸਾਡੇ ਕੋ ਪੇਸ਼ੈਂਟ ਆਇਆ ਜੀ ਚਰਨਜੀਤ ਕੌਰ ਨਾ 40 ਸਾਲ ਦੀ ਫੀਮੇਲ ਹੈ ਜੀ ਤੇ ਦਰਸ਼ਨ ਨਗਰ ਤੋਂ ਸਮਰਾਲਾ ਤੋਂ ਤੇ ਉਹ ਚਾਈਨਾ ਡੋਰ ਦੇ ਸ਼ਿਕਾਰ ਹੋਏ ਨੇ ਸਕੂਟਰੀ ਤੇ ਜਾ ਰਹੇ ਸੀਗੇ ਤੇ ਸਕੂਟਰੀ ਦੀ ਜਿਹੜੀ ਚਾਈਨਾ ਡੋਰ ਹੁੰਦੀ ਹੈ ਉਹ ਪੈਰ ਤੇ ਫਸ ਗਈ ਤਾਂ ਉਹਦੇ ਨਾਲ ਉਹਨਾਂ ਦੀ ਜਿਹੜੀ ਪੈਰ ਦੀ ਖੂਨ ਦੀ ਨਾੜੀ ਹੁੰਦੀ ਹੈ ਉਹ ਕਾਫੀ ਜ਼ਿਆਦਾ ਇੰਜਰਡ ਹੋ ਗਈ ਤੇ ਕਾਫੀ ਖੂਨ ਵੀ ਨਿਕਲਾ ਹੈਗਾ ਤੇ ਅਸੀਂ ਜਬਸ ਥੋੜੀ ਦਰ ਪਹਿਲਾਂ ਹੀ ਉਹਨਾਂ ਦੇ ਟਾਂਕੇ ਵਗੈਰਾ ਲਾ ਕੇ ਆਟੇ ਆ ਤੇ ਤੁਸੀਂ ਖੁਦ ਵੀ ਦੇਖ ਸਕਦੇ ਹੋ ਬਹੁਤ ਜ਼ਿਆਦਾ ਬੁਰਾ ਹਾਲ ਸੀ ਤਾਂ ਹੁਣ ਜਸਟ ਇਹ ਆ ਵੀ ਆਪਾਂ ਤਾਂ ਇਹੀ ਕਹਾਂਗੇ ਲੋਕਾਂ ਨੂੰ ਰਿਕਵੈਸਟ ਕਰਦੇ ਆ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਕਰਨੀ ਦੇਖਦੇ ਹੋਏ ਵੀ ਜਿਹੜੀ ਵੀ ਚਾਈਨਾ ਡੋਰ ਦੇ ਸਰਕਾਰ ਦੀ ਹਦਾਇਤਾਂ ਸੀਗੀਆਂ ਵੀ ਅਸੀਂ ਇਸ ਚੀਜ਼ ਤੇ ਲਗਾਮ ਲਗਾਣੀ ਹੈ ਉਹ ਨੂੰ ਹੋਰ ਚੰਗੇ ਤਰੀਕੇ ਨਾਲ ਦੇਖਣ ਇਹਨੂੰ ਤੰਦਰੁਸਤ ਕਰਨ ਤਾਂ ਕਿ ਐਵੇਂ ਦੀ ਜਿਹੜੀ ਵਾਰਦਾਤ ਅਗਲੀ ਆਉਣ ਵਾਲੇ ਟਾਈਮ ਤੇ ਨਾ ਹੋਵੇ। ਇਹ ਕੁਝ ਪਤਾ ਲੱਗਿਆ ਕਿੱਥੇ ਹੋਇਆ ਇਹਨੂੰ? ਇਹ ਸਕੂਟਰੀ ਤੇ ਜਾ ਰਹੀ ਸੀ ਜੀ। ਉੱਥੇ ਕਿਤੇ ਹੋਇਆ ਐਗਜ਼ੈਕਟਲੀ ਤਾਂ ਮੈਨੂੰ ਪਤਾ ਨਹੀਂ ਹੈ ਪਰ ਸਕੂਟਰੀ ਤੇ ਜਾ ਰਹੀ ਸੀ ਉੱਥੇ ਪੈਰ ਦੇ نیچے ਉਹਨਾਂ ਦੇ ਫਸ ਗਈ ਡੋਰ ਤੇ ਉਹ ਬਸ ਤੁਹਾਨੂੰ ਪਤਾ ਹੈਗਾ ਤੇ ਉਹਨਾਂ ਨੇ ਆਪਣਾ ਬੂਟ ਵਗੈਰਾ ਵੀ ਪਾਇਓ ਹੋਏ ਸੀ ਬੂਟ ਵੀ ਚੀਰੇ ਗਏ ਉਹਨਾਂ ਦੇ ਤੇ ਨੁਕਸਾਨ ਤਾਂ ਕਾਫੀ ਹੋਇਆ ਹੈਗਾ। ਪਰ ਐਗਜ਼ੈਕਟਲੀ ਮੈਂ ਪੁੱਛ ਕੇ ਤੁਹਾਨੂੰ ਦੱਸਦਾਗਾ ਕਿ ਸਾਡੇ ਵੱਲੋਂ ਜੀ 4 ਦਿਨਾਂ ਤੋਂ ਦੁਕਾਨਦਾਰਾਂ ਨਾਲ ਮੀਟਿੰਗਾਂ ਕਰਕੇ ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਵੀ ਚੈਨਾ ਡੋਰ ਬਿਲਕੁਲ ਨਹੀਂ ਵੇਚਣੀ ਤੇ ਉਹਨਾਂ ਨੂੰ ਦੱਸਿਆ ਵੀ ਗਿਆ ਵੀ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਇਹ ਲੋਕ ਕੋਈ ਨੰਗਰ ਹੁੰਦੇ ਪਰ ਉਹਨਾਂ ਦੀ ਵੀ ਨਿਗਰਖੋਣ ਨਾਲ ਅਸੀਂ ਡਰੋਨ ਦੇ ਰਾਹੀਂ ਉਹਨਾਂ ਤੇ ਨਿਗਾ ਰੱਖੀ ਜਾ ਰਹੀ ਹੈ ਸਾਡੇ ਸਿਸਟਮ ਡਰੋਨ ਚੱਲਦੇ ਨੇ ਅੱਜ ਪੂਰੇ ਚਾਰੇ ਪਾਸੇ ਪਰ ਅਜੇ ਤੱਕ ਨਾ ਆਇਆ ਹਸਪੀਟਲ ਦੇ ਵਿੱਚ ਕੋਈ ਬਿਊਰਕ ਲੈਡੀ ਇਹਦੇ ਦੋਨੇ ਪੈਰਾਂ ਦੇ ਕੋਲ ਡੋਰ ਫਿਰਦੀ ਹੈ ਇੱਕ ਡੋਰ ਜਿਹੜੀ ਪੈਰ ਦੇ ਉੱਪਰ ਆ ਤਾਂ ਉਹ ਡੁੰਗੀ ਫਿਰਦੀ ਹੈ ਜਿਸ ਨਾਲ ਉਹ 8ਵੀਂ ਤੱਕ ਕਬੱਡੀ ਗਈ ਹੈ ਉਹ ਕੋਲ ਲਾਲਕੋਲ ਪਲਾਜ਼ਾ ਤੋਂ ਕਬਲੇ ਪਾਸੇ ਘਟਣਾ ਉਹ ਵੀ ਚైనਾ ਡੋਰ ਹੈ ਕਿਹੜੇ ਨਾਮ ਦੀ ਉਹ ਸਾਡੇ ਇਲਾਕੇ ਦੀ ਨਹੀਂ ਹੈ ਪਰ ਮੈਂ ਮੌਕਾ ਜਾ ਕੇ ਦੇਖ ਕੇ ਤੁਹਾਨੂੰ ਫੇਰ ਹੀ ਕਲੀਅਰ ਕਰ ਸਕਦਾ ਵੀ ਕਿੱਤੇ ਦੀ ਹੈ ਵੈਸੇ ਸਾਡੇ ਇਲਾਕੇ ਦੀ ਡੋਰ ਚైనਾ ਡੋਰ ਨਹੀਂ ਵਿਕਦੀ ਹੋ ਸਕਦਾ ਕੋਈ ਬਾਹਰੋਂ ਕਿਸੇ ਨੇ ਚైనਾ ਡੋਰ ਤੋਂ ਬਾਹਰਲੇ ਇਲਾਕੇ ਤੋਂ ਜਾਂਦੀ ਹੋਵੇ ਜੇ ਸਮਰਾਲਾ ਸ਼ਹਿਰ ਦੇ ਇਲਾਕੇ ਵਿੱਚੋਂ ਜੇ ਦੁਰਪੜਾਈ ਜਾਂ ਜੇ ਕੀ ਕਰਵਾਈ ਪਿੱਛੇ ਸਖਤ ਐਕਸ਼ਨ ਲਿਆ ਜਾਊਗਾ ਉਹ ਆਲਰੇਡੀ ਅਸੀਂ ਸਾਰੇ ਲੋਕਾਂ ਨੂੰ ਦੱਸ ਵੀ ਚੁੱਕੇ ਆ ਹਦਾਇਤ ਵੀ ਕਰ ਚੁੱਕੇ ਆ ਵੀ ਕਿਹੜੇ ਕਿਹੜੇ ਧਾਰਾਂ ਦੇ ਤਹਿਤ ਤੁਹਾਡੇ ਖਿਲਾਫ ਐਕਸ਼ਨ ਲਿਆ ਜਾਊਗਾ ਮੇਰੇ ਬੱਚੇ ਕੋਠੇ ਜਿਹੜਾ ਅੱਗੇ ਫੜੇ ਉਹ ਹੜਾ ਕਿ ਫੜੇਗਾ ਬੱਚਿਆਂ ਇਹ ਬੱਚੇ ਵੀ ਫੜੇਗਾ ਉਹਨਾਂ ਦੇ ਮਾਪਿਓ ਦੇ ਖਿਲਾਫ ਵੀ ਤੇ ਬੱਚਿਆਂ ਦੇ ਖਿਲਾਫ ਐਕਸ਼ਨ ਲਿਆ ਜਾਊਗਾ